ਅਨਮੋਲ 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 ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ ਤਾਂ ਪਤਾ ਲੱਗ।
ਮਾਨ ਸਾਹਿਬ, ਭਦੌੜ ਹਲਕਾ ਲੰਮੇ ਸਮੇਂ ਬਾਅਦ ਸਿਆਸਤ ਦੇ ਵਿੱਚ ਆਇਆ ਜੀ, ਵੀ ਸਰਕਾਰ ਭਦੌੜ ਦਾ ਐਮਐਲਏ ਬਣਿਆ, ਕੋਈ ਵਿਸ਼ੇਸ਼ ਕਰਾ
ਭਦੌੜ ਨੂੰ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ ਸੀ। ਭਦੌੜ ਵਾਸਤੇ ਤਾਂ ਅਸੀਂ ਅੜਤਾਲੀ ਕਰੋੜ ਰੁਪਏ ਤੱਕ ਇਕੱਲੇ ਪਾਣੀ ਦੇ ਜਿਹੜੇ ਚੈਨਲਾਈਜ਼ ਕਰਨ ਵਾਸਤੇ,
ਓਏ ਨਿੰਮੇ, ਮੇਰੇ ਮੂੰਹ ਤੇ ਵੱਜੀ ਜਾਂਦੀ ਹੈ।
ਸਰ, ਇਕੱਲੇ ਇੱਕ ਰਜਵਾਹੇ ਲਈ ਹੈ ਜੀ ਉਹ ਤਾਂ।
ਕੱਸੀਆਂ ਸੂਇਆਂ ਵਾਸਤੇ, ਇੱਕ ਰਜਵਾਹੇ ਲਈ। ਸੋ ਭਦੌੜ ਵਾਲਿਆਂ ਲਈ ਤਾਂ ਜਾਨ ਹਾਜ਼ਰ ਹੈ, ਸਾਡੇ ਲਈ ਤਾਂ ਹਰ ਇਲਾਕਾ ਇੱਕੋ ਜਿਹਾ ਹੀ ਹੈ। ਸੋ ਭਦੌੜ, ਸ਼ਹਿਣਾ ਜਾਂ ਮੀਤ ਹੋਰਾਂ ਦਾ ਹਲਕਾ ਬਰਨਾਲਾ, ਜੋ ਅਸੀਂ ਕਦੇ ਵੀ ਜਵਾਬ ਨਹੀਂ ਦਿੱਤਾ ਕਿ ਇਸ ਕੰਮ ਨੂੰ, ਤਰੱਕੀ ਵਾਲੇ ਕੰਮਾਂ ਵਾਸਤੇ ਪੰਜਾਬ ਦੇ ਖਜ਼ਾਨੇ ਦੇ ਮੂੰਹ ਹਮੇਸ਼ਾ ਪੰਜਾਬੀਆਂ ਵੱਲ ਖੁੱਲੇ ਰਹੇ।
ਮਾਨ ਸਾਹਿਬ, ਤੁਸੀਂ ਨਸ਼ੇ ਨੂੰ ਲੈ ਕੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਮਸਲਿਆਂ ਦੇ ਉਜਾਗਰ ਕਰੇ ਜਾਣਗੇ, ਕਿ ਮਤਲਬ ਕਿਵੇਂ ਦੀ ਉਹਦੇ ਲਈ ਰਣਨੀਤੀ ਤਿਆਰ ਕੀਤੀ ਹੈ?
ਬਸ ਉਹ ਪੜ੍ਹ ਲਿਓ, ਪੜ੍ਹ ਲਿਓ ਤੁਸੀਂ ਅਖਬਾਰ 'ਚ, ਤੁਹਾਨੂੰ ਪਤਾ ਲੱਗ ਜਾਊਗਾ। ਤੇ ਜਿਹੜਾ ਵੀ ਪੰਜਾਬ ਦੀ ਨਸ਼ੇ ਲੋਕਾਂ ਨੂੰ ਨਸ਼ੇ ਰਾਹੀਂ ਪੰਜਾਬੀ ਦੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜਾਂ ਉਹਨਾਂ ਦੇ ਘਰ ਬਰਬਾਦ ਕਰੂਗਾ ਜਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰੂਗਾ, ਉਹ ਤੇ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਉਹਨੂੰ ਬਣਦੀ ਸਜ਼ਾ ਮਿਲੇਗੀ। ਜਗਸੀਰ ਕੀ ਕੀ ਜਗਸੀਰ ਕੀ ਸੀ?
ਵਿਕਰਮ ਵਿਕਰਮ ਮਜੀਠੀਆ ਬਾਰੇ ਸਰ ਕੀ ਕਹਿਣਾ ਚਾਹੁੰਦੇ ਸਰ? ਵਿਕਰਮ ਮਜੀਠੀਆ ਸਰ।
ਸਰ, ਵਿਕਰਮ ਮਜੀਠੀਆ ਬਾਰੇ, ਸਰ ਵਿਕਰਮ ਮਜੀਠੀਆ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਰਾ ਕੁਝ ਅਨਾਉਂਸ ਕਰਤਾ, ਸਾਰਾ ਕੁਝ ਅਨਾਉਂਸ ਕਰਤਾ ਉਹਨਾਂ ਦਾ। ਦੇਖੋ ਕਾਨੂੰਨ ਹੁਣ ਤੱਕ ਕਾਨੂੰਨ ਹੈ ਜੀ, ਅੱਜ ਕਾਨੂੰਨ ਨੇ
ਕਸਬਾ ਭਦੌੜ ਹਸਪੀਟਲ।
ਮਾਨ ਸਾਹਿਬ,
ਉਹਨਾਂ ਦੀ ਨਿਆਇਕ ਹਿਰਾਸਤ 'ਚ ਹੋਰ ਵਾਧਾ ਕਰਤਾ, ਠੀਕ ਹੈ ਨਾ? ਉਹ ਤਾਂ ਹੁਣ ਤਾਂ ਵਕੀਲਾਂ ਦੀ ਲੜਾਈ ਆਪਸ 'ਚ, ਤੇ ਅਸੀਂ ਅਸੀਂ ਆਪਣੇ ਵੱਲੋਂ ਸਬੂਤ ਪੇਸ਼ ਕਰਾਂਗੇ, ਉਹ ਵੀ ਕਰ ਦੇਣ, ਤੇ ਲੜਾਈ ਕਾਨੂੰਨ ਦੀ ਥੋੜੀ ਲੰਬੀ ਚੱਲਦੀ ਹੈ।
ਮਾਨ ਸਾਹਿਬ, ਭਦੌੜ ਦੇ ਹਸਪੀਟਲ ਬਾਰੇ। ਮਾਨ ਸਾਹਿਬ, ਭਦੌੜ ਦਾ ਹਸਪਤਾਲ ਬਹੁਤ ਪਛੜਿਆ ਵਾ ਜੀ,
ਹਸਪਤਾਲ ਵੀ ਅਪਡੇਟ ਕਰਨੇ,
ਮਾਨ ਸਾਹਿਬ, ਜ਼ਰੂਰੀ ਸਵਾਲ ਆ ਜੀ
ਇੱਥੇ
ਹਸਪਤਾਲ ਵੀ ਅਪਡੇਟ ਕਰਨੇ ਨੇ,
ਇੱਕ।
ਪਿਛਲੇ ਵੀਹ ਸਾਲਾਂ ਤੋਂ ਘਾਟ ਆ।
ਪਿੰਡਾਂ ਦੇ ਪਿੰਡਾਂ ਦੇ ਟੋਬੇ ਅਪਡੇਟ ਕਰਨੇ ਨੇ, ਹਰੇਕ ਪਿੰਡ ਨੂੰ ਬਹੁਤ ਸ਼ਾਨਦਾਰ ਗਰਾਊਂਡ ਦੇਣੇ ਨੇ, ਖੇਡਣ ਦੇ ਗਰਾਊਂਡ, ਤਾਂ ਕਿ ਬੱਚੇ ਜਿਹੜੇ ਨੇ ਉਹ ਗਰਾਊਂਡਾਂ 'ਚ ਜਾਣ, ਤਾਂ ਕਿ ਉਹ ਬੁਰੀ ਸੰਗਤ ਤੋਂ ਜਾਂ ਡਰੱਗ ਦੀ ਇੱਕੋ ਇੱਕ ਘਾਟ ਹੈ ਖੇਡਾਂ, ਤੇ ਖੇਡਾਂ ਦੇ ਵਿੱਚ ਅਸੀਂ ਕਾਫੀ ਅਚੀਵਮੈਂਟ ਕਰ ਰਹੇ ਹਾਂ।
ਭਦੌੜ ਦਾ ਹਸਪੀਟਲ ਆ ਜਿਹੜਾ ਅੱਧੀ ਆਧੁਨਿਕ ਹਸਪੀਟਲਾਂ 'ਚ ਪਊਗਾ ਨਹੀਂ ਪਊਗਾ ਜੀ?
ਬਿਲਕੁਲ ਪਊਗਾ ਜੀ, ਬਿਲਕੁਲ ਬਿਲਕੁਲ ਪਊਗਾ ਜੀ।
ਵੀਹ ਸਾਲਾਂ ਤੋਂ ਸੁਣਦੇ ਆ ਰਹੇ ਆ ਜੀ ਲੋਕ।
ਬਹੁਤ ਸਾਰੇ ਹਸਪਤਾਲ ਅਪਡੇਟ ਕੀਤੇ ਨੇ, ਬਹੁਤ ਸਾਰੇ ਹਸਪਤਾਲ ਆਉਣ ਆਉਣ ਵਾਲੇ ਦਿਨਾਂ 'ਚ ਅਪਡੇਟ ਹੋਣ।